ਫੰਨਾ ਵਿਖੇ ਇੱਕ ਬੈਂਕ ਦੇ ਬਾਹਰ ਖੜੀ ਮੈਨੇਜਰ ਦੀ ਗੱਡੀ ਦੇ ਵਿੱਚ ਸੱਪ ਵੜ ਗਿਆ ਤੇ ਬੜੀ ਹੀ ਮੁਸ਼ਕਿਲ ਦੇ ਨਾਲ ਇਸ ਸੱਪ ਨੂੰ ਬਾਹਰ ਕੱਢਿਆ ਗਿਆ ਬਚਤ ਦੀ ਗੱਲ ਇਹ ਰਹੀ ਹੈ ਕਿ ਆਲੇ-ਦੁਆਲੇ ਦੇ ਲੋਕਾਂ ਨੇ ਇਸ ਸੱਪ ਨੂੰ ਗੱਡੀ ਵਿੱਚ ਦਾਖਲ ਹੁੰਦੇ ਹੋਏ ਦੇਖ ਲਿਆ ਤੇ ਮੈਨੇਜਰ ਨੂੰ ਸੂਚਿਤ ਕੀਤਾ ਇਸ ਮਗਰੋਂ ਰੈਸਕਿਊ ਟੀਮ ਬੁਲਾ ਕੇ ਸੱਪ ਨੂੰ ਬੜੀ ਮੁਸ਼ਕਿਲ ਦੇ ਨਾਲ ਫੜਿਆ ਗਿਆ ਐਥੇ ICICI ਬੈਂਕ ਵਿੱਚ ਹੈਗਾ ਤੇ ਮੈਂ ਆਪਣੀ ਗੱਡੀ ਆ ਕੇ پارک ਕੀਤੀ ਇਥੇ ਜਿਹੜਾ ਹੈ ਸੜਕ ਤੋਂ ਹੀ ਗੱਡੀ ਦੇ ਵਿੱਚ ਸਨੇਕ ਚਲਾ ਗਿਆ ਇਹ ਸਾਹਮਣੇ ਚਾਹ ਲੈਣੇ ਆਨਾਨਾ ਮੈਨੂੰ ਦੱਸਿਆ ਮੈਂ ਅੰਦਰ ਆਫਿਸ ਦੇ ਅੰਦਰ ਉਹ ਆ ਕੇ ਦੇਖਿਆ ਤੇ ਕਾਫੀ ਵੱਡਾ ਸਨੇਕ ਅੰਦਰ ਵੜਿਆ ਹੋਇਆ ਸੀਗਾ ਤੇ ਫਿਰ ਮੈਂ ਰੈਸਕਿਊ ਟੀਮ ਨੂੰ ਬੁਲਾਇਆ ਉਹਨਾਂ ਨੇ ਆ ਕੇ ਸਨੇਕ ਨੂੰ ਕੱਢਿਆ ਹਾਂ ਹੁਣ ਥੋੜੀ ਰਾਹਤ ਮਹਿਸੂਸ ਹੋ ਰਹੀ ਹੈ ਲੇਕਿਨ ਅੰਦਰ ਇੱਕ ਡਰ ਬੈਠ ਗਿਆ ਹਲੇ ਗੱਡੀ ਦੇ ਅੰਦਰ ਬੈਠਾ ਨੇ ਡਰ ਲੱਗ ਰਿਹਾ ਹੈ ਹਾਂ ਇਹ ਨਹੀਂ ਪਤਾ ਲੱਗਿਆ ਕਿੱਥੋਂ ਆਇਆ ਇਹਨਾਂ ਨੇ ਦੇਖਿਆ ਸੀਗਾ ਵੀ ਥੱਲੇ ਗੱਡੀ ਦੇ ਸੱਪ ਦੇਖਿਆ ਤੇ ਮੇਰੀ ਹਿੰਮਤ ਹੀ ਨਹੀਂ ਪਈ ਗੱਡੀ ਕੀ ਖੋਲਣ ਨੂੰ ਮੈਂ ਇੱਥੇ ਫਿਰ ਬੜੀ ਮੁਸ਼ਕਲ ਨਾਲ ਮੈਂ ਇਹਦਾ ਦਰਵਾਜ਼ਾ ਖੋਲਿਆ ਔਰ ਬੋਨਟ ਖੋਲਿਆ ਬੋਨਟ ਦੇ ਅੰਦਰ ਉਹ ਬੈਠਾ ਆਇਆ ਸੀਗਾ ਇੰਜਨ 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 ਵਾਲੀ ਸਾਈਡ ਹਾਂ ਜੀ ਬਚਾ ਹੋ ਗਿਆ ਹਾਂ ਤੇ ਬਹੁਤ ਜਾਨੂ ਵੀ ਖਤਰਾ ਹੋ ਸਕਦਾ ਉਹਨੂੰ ਦੇਖ ਕੇ ਮੈਂ ਡਰ ਕੇ ਐਕਸੀਡੈਂਟ ਵੀ ਹੋ ਸਕਦਾ ਸੀਗਾ ਜੀ ਜਿਹਦੇ ਵਿੱਚ ਲੋਕਾਂ ਨੇ ਦੇਖਿਆ ਕਿ ਤਿੰਨ ਤੋਂ ਲੈ ਕੇ 4 ਫੁੱਟ ਦਾ ਇੱਕ ਸੱਪ ਜਿਹੜਾ ਹੈਗਾ ਪਹਿਲਾਂ ਘਾਹ 'ਚ ਬੈਠਾ ਸੀ ਫਿਰ ਉੱਥੋਂ ਦੀ ਤੁਰ ਕੇ ਉਹ ਗੱਡੀ ਦੇ ਵਿੱਚ ਵੜ ਗਿਆ ਕਿਉਂਕਿ ਆਸ-ਪਾਸੇ ਕਾਫੀ ਬੰਦੇ ਹੋਣੇ ਆ ਤੇ ਉਹਨੂੰ ਡਰ ਮਹਿਸੂਸ ਹੋਇਆ ਉਹਨਾ ਤੇ ਉਹਨੂੰ ਇੱਕ ਸੇਫ ਆਪਸ਼ਨ ਗੱਡੀ ਮਿਲੀ ਤੇ ਉਹ ਗੱਡੀ ਦੇ ਵਿੱਚ ਛੜ ਗਿਆ ਇਹ ਇੰਡੀਅਨ ਰੈਟ ਸਨੇਕ ਹੈ ਜੀ ਇਹ ਕੋਈ ਮਤਲਬ ਇੰਨਾ ਜ਼ਿਆਦਾ ਕੋਬਰਾ ਕ੍ਰੇਟ ਜਿੰਨਾ ਡੇਂਜਰਸ ਨਹੀਂ ਹੁੰਦਾ ਹੈਗਾ ਬਟ ਫਿਰ ਵੀ ਮਤਲਬ ਅਸੀਂ ਐਡਵਾਈਸ ਕਰਦੇ ਹਾਂ ਜੇ ਕਿਸੇ ਨੂੰ ਕੋਈ ਵੀ ਸੱਪ ਬਾਈਟ ਕਰਦਾ ਤਾਂ ਉਹ ਹਸਪੀਟਲ ਜ਼ਰੂਰ ਜਾਵੇ ਕਿਉਂਕਿ ਜਦੋਂ ਸੱਪ ਡੰਗਦਾ ਹੈ ਤਾਂ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਕਿਹੜੀ ਨਸਲ ਦਾ ਹੁੰਦਾ ਹੈ ਕਿ ਇੱਕ ਤਾਂ ਅਸੀਂ ਘਬਰਾਏ ਹੁੰਦੇ ਆ ਦੂਸਰਾ ਸਾਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਕਿ ਸੱਪ ਹੈ ਕਿਦਾਂ ਦਾ ਸੀ ਕਿਉਂਕਿ ਬਾਈਟ ਉਦੋਂ ਹੀ ਡੰਗ ਉਦੋਂ ਹੀ ਵੱਜਦਾ ਜਦੋਂ ਅਸੀਂ ਸੱਪ ਨੂੰ ਨਹੀਂ ਦੇਖ ਪਾਉਂਦੇ ਹੈਗੇ ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੁੰਦੀ ਹੈ ਕਿ ਆਪਾਂ ਨਾ ਇੱਕ ਤਾਂ ਜ਼ਿਆਦਾ ਝੇੜਛਾੜ ਨਾ ਕਰੀਏ ਕਈ ਵਾਰੀ ਜ਼ਿਆਦਾ ਝੇੜਛਾੜ ਕਰਨ ਨਾਲ ਉਹਨੂੰ ਆਪਾਂ ਇੰਨਾ ਕਿ ਡਰਾ ਦਿੰਦੇ ਆ ਉਹ ਕੋਈ ਐਸੀ ਜਗ੍ਹਾ ਜਾ ਕੇ ਪੜ ਜਾਂਦਾ ਜਿੱਥੋਂ ਫਿਰ ਕੱਟਣਾ ਹੀ ਵਕਾ ਬਹੁਤ ਹੋ ਜਾਂਦਾ ਦੂਸਰੀ ਗੱਲ ਕੁਝ ਐਂਟਰੀ ਪੁਆਇੰਟਸ ਗੱਡੀ ਦੇ ਅੰਦਰ ਜਾਣ ਨੂੰ ਤੇ ਉਹ ਆਪਾਂ ਨਾਲ ਦੀ ਨਾਲ ਜਿਹੜਾ ਸਾਡਾ ਜੋ ਵੀ ਜਿੱਤੋਂ ਅਸੀਂ ਮਕੈਨਿਕਾ ਸਰਵਿਸ ਵਗੈਰਾ ਕਰਾਉਂਦੇ ਆ ਉਹ ਤੋਂ ਪੁੱਛ ਕੇ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਜੇ ਇਫ ਪੋਸੀਬਲ ਉਹਨਾਂ ਨੂੰ ਅਸੀਂ ਬਲੌਕ ਕਰਾ ਦਈਏ